ਪੰਜਾਬ ਸਰਕਾਰ ਨੇ ਜਿਹੜੇ ਤੇਲ ਦੀਆਂ ਕੀਮਤਾਂ ਵਧਾ ਦਿੱਤੀਆਂ ਨੇ, ਇਸ ਤਰ੍ਹਾਂ ਹੀ ਹਰੇਕ ਸੂਬਾ ਕਦੇ ਕੋਈ ਕਿੰਨੀ ਵਧਾ ਦਿੰਦਾ, ਆਪਦੇ ਵੱਖੋ ਵੱਖਰੇ ਵੈਟ ਨੇ ਇਹਨਾਂ ਦੇ। ਉਹ ਅਸੀਂ ਇੱਕ ਤਾਂ ਸੈਂਟਰ ਸਰਕਾਰ, ਕੇਂਦਰ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਹਨੂੰ ਜੀਐਸਟੀ ਦੇ ਘੇਰੇ 'ਚ ਲਿਆਓ। ਇਹ ਇਕੱਲੇ ਕਿਸਾਨਾਂ ਦਾ ਮੁੱਦਾ ਨਹੀਂ, ਇਹ ਆਮ ਲੋਕਾਂ ਦਾ ਮੁੱਦਾ, ਬੱਸ ਬੱਸਾਂ ਦਾ, ਟਰਾਂਸਪੋਰਟ ਦਾ, ਹਰ ਇੱਕ ਦਾ ਇਹਨਾਂ ਮਹਿੰਗਾਈ ਜੁੜਦੀ ਆ। ਜਦ ਤੇਲ ਦੇ ਰੇਟ ਵੱਧ ਜਾਂਦੇ ਆ ਤਾਂ ਹਰ ਚੀਜ਼ ਦੀ ਮਹਿੰਗਾਈ ਹੋ ਜਾਂਦੀ ਆ। ਸਾਡਾ ਖਾਸ ਕਰਕੇ ਆਉਣ ਵਾਲਾ ਸੀਜ਼ਨ ਆ, ਸਾਡਾ ਝੋ ਝੋਨੇ ਦਾ ਆ ਰਿਹਾ, ਆਲੂਆਂ ਦਾ ਆ ਰਿਹਾ, ਸਾਡੇ ਸਬਜ਼ੀਆਂ ਲਾਉਣੀਆਂ, ਉਹਦੇ ਲਈ ਤੇਲ ਦੀ ਵੱਡੀ ਮਾਤਰਾ 'ਚ ਸਾਡੀ ਵਰਤੋਂ ਕਰਨੀ ਆ। ਅਸੀਂ ਇਹ ਕਹਿੰਦੇ ਆ ਵੀ ਚੰਡੀਗੜ੍ਹ ਦੇ ਰੇਟ ਦੇ ਮੁਤਾਬਕ ਪੰਜਾਬ ਸਰਕਾਰ ਰੇਟ ਕਰੇ ਤੇ ਕੇਂਦਰ ਸਰਕਾਰ ਇਹਨੂੰ ਜੀਐਸਟੀ ਵਿੱਚ ਲੈ ਕੇ ਆਵੇ। ਜੀਐਸਟੀ ਨਾਲ ਵੀਹ ਤੋਂ ਤੀਹ ਰੁਪਏ ਡੀਜ਼ਲ ਦਾ ਰੇਟ ਦਾ ਤੇ ਪੈਟਰੋਲ ਦਾ ਰੇਟ ਦਾ ਇੱਕ ਲੀਟਰ ਮਗਰ ਸਾਨੂੰ ਫਰਕ ਪੈ ਜਾਊਗਾ। ਇਹ ਅਸੀਂ ਅੱਜ ਤੇਲ ਤੇ ਕੀਤੀ ਆ। ਦੂਸਰੀ ਇੱਕ ਸਬਸਿਡੀ ਵਾਪਸ ਲਈ ਹੈ ਇਹਨਾਂ ਨੇ ਜਿਹੜੀ ਬਿਜਲੀ ਤੇ, ਉਹ ਅਸੀਂ ਕਿਹਾ ਵੀ ਸਬਸਿਡੀ ਇਹਨਾਂ ਨੇ ਵਾਅਦੇ ਕੀਤੇ ਸੀ ਸਾਡੇ ਨਾਲ, ਉਹ ਸਬਸਿਡੀ ਵਾਪਸ ਨਾ ਲਈ ਜਾਵੇ। ਦੂਸਰਾ ਕੁਛ ਇਹ ਗੱਲਾਂ ਕਰ ਰਹੇ ਆ ਜੀ ਕਿਸਾਨਾਂ ਦੇ ਮੋਟਰਾਂ ਦੇ ਬਿੱਲ ਲਾ ਦਾਂਗੇ, ਉਹ ਕਰ ਦਾਂਗੇ। ਇਹ ਕਦੇ ਗਲਤੀ ਵੀ ਨਾ ਕਰਨ। ਕੈਪਟਨ ਨੇ ਵੀ ਇਹ ਗੱਲ ਕਰ ਲਈ ਸੀ ਤੇ ਲੋਕਾਂ ਨੇ ਉਹਨੂੰ ਸਬਕ ਸਿਖਾ ਦਿੱਤਾ ਸੀ, ਇਸ ਲਈ ਅਸੀਂ ਇਹ ਵੀ ਨਹੀਂ ਵਾਪਸ ਹੋਣ ਦੇਵਾਂਗੇ। ਚੌਥੀ ਸਾਡੀ ਕੰਮ ਡੀਏਪੀ ਦੀ ਕਮੀ ਆ। ਅਸੀਂ ਫਸਲ ਬੀਜਣੀ ਆ, ਸਬਜ਼ੀਆਂ ਬੀਜਣੀਆਂ, ਆਲੂ ਬੀਜਣੇ ਆ, ਕਣਕ ਬੀਜਣੀ ਆ, ਉਹਦੇ ਲਈ ਡੀਏਪੀ ਦੀ ਖਾਸ ਜ਼ਰੂਰਤ ਹੁੰਦੀ ਆ। ਉਹ ਡੀਏਪੀ ਕਿਤੇ ਵੀ ਨਹੀਂ ਮਿਲ ਰਿਹਾ, ਚੋਰ ਬਜ਼ਾਰੀ ਹੋ ਰਹੀ ਆ, ਕੋਈ ਲੋਕ ਯੂਪੀ ਤੋਂ ਲੈ ਕੇ ਆ ਰਿਹਾ। ਉਹਦੀ ਫੌਰੀ ਤੌਰ ਤੇ ਡੀਏਪੀ ਦੀ ਜਿਹੜੀ ਸਾਡੀ ਆ ਸਮੱਸਿਆ ਹੱਲ ਕਰਨ। ਚੌਥਾ ਜਿਹੜਾ ਅਸੀਂ ਅਵਾਰਾ ਡੰਗਰ ਜਾਂ ਪਾਲਤੂ ਤੁਰੇ ਫਿਰਦੇ ਨੇ, ਐਕਸੀਡੈਂਟਾਂ ਦਾ ਕਾਰਨ ਬਣਦੇ ਨੇ, ਉਹ ਅਸੀਂ ਕਹਿੰਦੇ ਹਾਂ ਫੌਰੀ ਤੌਰ ਤੇ ਭਗਵੰਤ ਮਾਨ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਇਕੱਤੀ ਮਾਰਚ ਤੱਕ ਵੀ ਮੈਂ ਇਹਨਾਂ ਨੂੰ ਪਟਿਆਲੇ ਦੇ ਨੇੜੇ ਹਜ਼ਾਰ ਏਕੜ ਛੱਡੂਗਾ ਤੇ ਜਿਹੜੇ ਪਾਲਤੂ ਜਾਨਵਰ ਲਈ ਫਿਰਦੇ ਆ, ਸੜਕਾਂ ਤੇ ਗੰਦ ਪਾਉਂਦੇ ਆ, ਰੁੱਖ ਖਰਾਬ ਕਰਦੇ ਆ, ਉਹਨਾਂ ਤੇ ਪਾਬੰਦੀ ਲਾਊਂਗਾ, ਪਰ ਉਹ ਵਾਅਦੇ ਸਾਡੇ ਪੂਰੇ ਨਹੀਂ ਹੋਏ। ਇਹਦੇ ਕਰਕੇ ਅਸੀਂ ਅੱਜ ਉਹਨਾਂ ਨੂੰ ਮੀਟਿੰਗ ਕਰਕੇ ਕਿਹਾ ਵੀ ਸਾਡੇ ਵਾਅਦੇ ਤੁਰੰਤ ਇਹ ਪੂਰੇ ਕੀਤੇ ਜਾਣ।
ਅੱਜ ਜੋ ਮਹੀਨਾਵਾਰ ਮੀਟਿੰਗ ਹੋਈ ਆ, ਉਹਦੇ ਵਿੱਚ ਅਹਿਮ ਫੈਸਲੇ ਹੋਏ ਨੇ। ਤਾਂ ਸਭ ਤੋਂ ਪਹਿਲਾਂ ਜਿਹੜਾ ਡੀਜ਼ਲ ਤੇ ਪੈਟਰੋਲ ਦੀ ਕੀਮਤਾਂ ਵਧਾਈਆਂ ਨੇ, ਉਹ ਚੰਡੀਗੜ੍ਹ ਦੇ ਹਿਮਾਚਲ ਦੇ ਬਰਾਬਰ ਕਰਨ, ਤਾਂ ਕਿ ਪੰਜਾਬ ਨੂੰ ਉਹਦਾ, ਕਿਸਾਨਾਂ ਨੂੰ ਉਹਦਾ ਖਜ਼ਾਨਾ ਨਾ ਭਰਨਾ ਪਵੇ। ਪੰਜਾਬ ਸਰਕਾਰ ਬਾਰ-ਬਾਰ ਟੈਕਸ ਲਾਈ ਜਾਂਦੀ ਆ, ਅੱਗੇ ਗੱਡੀਆਂ ਤੇ ਲਾਤਾ, ਹੋਰ ਟੈਕਸ ਲਾਈ ਜਾਂਦੀ ਆ, ਪਰ ਇਹ ਜਿਵੇਂ ਹਨੇਰੀ ਵਾਂਗੂ ਆਈ ਸੀ ਤੇ ਹਨੇਰੀ ਵਾਂਗੂ ਇਹਨੇ ਜਾਣਾ। ਭਗਵੰਤ ਮਾਨ ਝੂਠ ਬੋਲ ਕੇ ਸਰਕਾਰ ਲਿਆਇਆ ਸੀ, ਜਿੰਨੇ ਉਹਨੇ ਵਾਅਦੇ ਗਿਣੇ ਸੀ ਉਹਨਾਂ ਚੋਂ ਇੱਕ ਵੀ ਵਾਅਦਾ ਨਹੀਂ ਕੀਤਾ, ਪੂਰਾ ਕੋਈ ਨਹੀਂ ਕੀਤਾ। ਅੱਜ ਜਿਹੜੀ ਸਥਿਤੀ ਹੈ ਭਗਵੰਤ ਮਾਨ ਦੀ, ਮੈਂ ਇੱਕ ਗੱਲ ਕੇ ਸਮਾਪਤ ਕਰਾਂਗਾ ਵੀ ਐਮਪੀ ਦੀਆਂ ਚੋਣਾਂ ਹੋਈਆਂ ਨੇ, ਐਮਪੀਆਂ ਦੇ ਉਹਨੇ ਬੜਾ ਜ਼ੋਰ ਲਾਇਆ ਵੀ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਾਂਗੇ। ਨਾਲ ਦੀ ਨਾਲ ਕਾਂਗਰਸ ਦੀਆਂ ਮਿੰਨਤਾਂ ਕਰਦੀ ਰਹੀ ਵੀ ਸਾਡੇ ਨਾਲ ਸਮਝੌਤਾ ਕਰ ਲਓ। ਉਹ ਸਮਝੌਤਾ ਨਾ ਹੋਇਆ ਤੇ ਉਹਦੀਆਂ ਤਿੰਨ ਸੀਟਾਂ ਰਹਿ ਗਈਆਂ ਤੇ ਉਹ ਨੌ ਲੈ ਗਏ।
ਇਹਦੇ ਮੂੰਹ ਤੇ ਕਿਸਮ ਦੀ ਚਪੇੜ ਲੱਗੀ। ਹੁਣ ਝੂਠ ਬੋਲੀ ਜਾਂਦਾ ਹਰਿਆਣੇ ਦੇ ਵਿੱਚ ਵੀ ਸਾਡੇ ਨਾਲ ਸਮਝੌਤਾ ਕਰੋ, ਸੈਂਟਰ ਤੋਂ ਜ਼ੋਰ ਪਾ ਰਿਹਾ ਵੀ ਕਾਂਗਰਸ ਨਾਲ ਸਮਝੌਤਾ ਕਰ ਕਰਾ ਦਿਓ ਸਾਡਾ। ਪਹਿਲਾਂ ਵੀਹ ਸੀਟਾਂ ਮੰਗੀ ਗਏ ਸੀ ਆਮ ਆਦਮੀ ਵਾਲੇ, ਫਿਰ ਦਸ ਮੰਗਣ ਲੱਗ ਗਏ, ਫਿਰ ਪੰਜ ਮੰਗਣ ਲੱਗ ਗਏ, ਫਿਰ ਤਿੰਨ ਮੰਗਣ ਲੱਗ ਗਏ। ਉਹਨਾਂ ਤਿੰਨਾਂ ਤੋਂ ਵੀ ਜਵਾਬ ਦਿੱਤਾ। ਉਹਨਾਂ ਨੂੰ ਪਤਾ ਸੀ ਪੱਤਾ ਸਾਫ਼ ਕਰ ਦੇਣਾ, ਕਿਉਂਕਿ ਹੁਣ ਉਹ ਗੱਲ ਨਹੀਂ ਇਹਦੀ। ਪੰਜਾਬ ਦੇ ਵਿੱਚ ਵੀ ਹੁਣ ਵੀ ਇਹ ਝੂਠ ਬੋਲਦਾ, ਜਿੰਨਾ ਕਰਜ਼ਾ ਇਹਨੇ ਹੁਣ ਸਰ ਪੰਜਾਬ ਜਿੰਮੇ ਚਾੜਤਾ, ਕਿਸੇ ਸਰਕਾਰ ਨੇ ਇੰਨਾ ਨਹੀਂ ਚਾੜਿਆ। ਕਰਜ਼ਾ ਤਾਂ ਜ਼ਿਮੀਂਦਾਰ ਵੀ ਲੈਂਦਾ, ਅਸੀਂ ਸਾਰੇ ਲੈਂਦੇ ਹਾਂ। ਅਵਾਰਾ ਪਸ਼ੂਆਂ ਦੀ ਗੱਲ ਆ, ਕੁੱਤਿਆਂ ਦੀ ਗੱਲ ਆ, ਤੇ ਇਹ ਐਮ ਐਸ ਪੀ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਮੈਂ ਤੇਈ ਫਸਲਾਂ 'ਤੇ ਦਊਂਗਾ, ਬਾਸਮਤੀ 'ਤੇ ਦਊਂਗਾ, ਝੋਨੇ 'ਤੇ ਦਊਂਗਾ, ਝੋਨੇ ਸਿੱਧੀ ਬਿਜਾਈ ਕਰੋ, ਮੂੰਗੀ 'ਤੇ ਦਊਂਗਾ। ਕੋਈ ਇਹਨੇ ਵਾਅਦਾ ਨਹੀਂ ਕੀਤਾ। ਝੂਠ ਤੇ ਇਲਾਕੇ ਨੇ ਬੰਨਿਆ ਹੋਇਆ। ਝੂਠ ਨੂੰ ਸੱਚ ਬਣਾਉਣ ਲਈ ਸੌ ਝੂਠ ਬੋਲੀ ਚੱਲੋ ਤਾਂ ਵੀ ਪੂਰੇ ਨਹੀਂ ਹੁੰਦੇ। ਇਸ ਕਰਕੇ ਭਗਵਾਨ ਦੇ ਹੁਣ ਮਾੜੇ ਦਿਨ ਆਏ ਹੋਏ ਨੇ। ਇਹਨੂੰ ਕਹਿੰਦੇ ਆ ਵੀ ਕੋਈ ਚੰਗਾ ਕੰਮ ਕਰਕੇ ਦੇਖ ਲਾ, ਵੀ ਆਹ ਗੈਰ ਜਿਹੜਾ ਸਾਡੇ 'ਤੇ ਟੈਕਸ ਲਾਇਆ ਇਹਨੂੰ ਵਾਪਸ ਲੈ ਲਾ, ਸ਼ੈਲਰ ਖਾਲੀ ਕਰ ਦੇ, ਪਸ਼ੂਆਂ ਦਾ ਬੰਦੋਬਸਤ ਕਰ ਦੇ, ਕਿਉਂਕਿ ਪਸ਼ੂਆਂ ਦਾ ਅਸੀਂ ਐਕਸੈਸ ਫੀਸ ਦਿੰਦੇ ਹਾਂ। ਤੇ ਇਹਦੇ ਆੜ ਦੇ ਵਿੱਚ ਹੀ ਉਹਨੇ ਹੁਣ ਗੱਡੀਆਂ 'ਤੇ ਟੈਕਸ ਲਾ ਤੇ, ਤੇ ਬਿਜਲੀ ਕਹਿੰਦਾ ਤੈਨੂੰ ਮਾਫ ਦਊ ਕਰੂੰਗਾ, ਤੇ ਸੱਤ ਯੂਨਿਟ ਤੋਂ ਉੱਪਰ ਵਾਲਿਆਂ ਨੂੰ ਤਿੰਨ ਰੁਪਏ ਜਿਹੜੀ ਕਾਂਗਰਸ ਸਰਕਾਰ ਛੋਟ ਦੇ ਕੇ ਸੀ ਉਹ ਵੀ ਵਾਪਸ ਲੈ ਲਈ, ਉਹ ਫਿਰ ਤਿੰਨ ਰੁਪਏ ਉਹਨਾਂ ਦਾ ਉਹਨਾਂ ਬਿੱਲ ਹੋ ਗਿਆ। ਇਸ ਕਰਕੇ ਅਸੀਂ ਕਰਦੇ ਇਹਨੂੰ ਵੀ ਅਸੀਂ ਅਗਲਾ ਪ੍ਰੋਗਰਾਮ ਤੈਨੂੰ ਦੱਸਾਂਗੇ ਵੀ ਕਿਵੇਂ ਕਰਦਾ, ਪਰ ਸਾਡੇ ਨਾਲ ਵਾਅਦਾ ਕੀਤਾ ਸੀ ਮੀਟਿੰਗ ਕਰਾਂਗੇ, ਦੇਖੋ ਕਦੋਂ ਕਰਦਾ। ਧੰਨਵਾਦ।
ਫੈਸਲਾ ਵਾ ਪੈਟਰੋਲ ਡੀਜ਼ਲ ਨੂੰ ਲੈ ਕੇ ਕਿਸਾਨ ਕਿਸ ਤਰ੍ਹਾਂ ਦੇਖਦੇ ਆ?
ਕਿਸਾਨ ਦੇ ਹੱਕ ਵਿੱਚ ਤਾਂ ਸਰਕਾਰ ਕੋਈ ਨਹੀਂ ਕਰਦੀ, ਨਾ ਪੰਜਾਬ ਸਰਕਾਰ ਕਰੇਗੀ, ਨਾ ਸੈਂਟਰ ਸਰਕਾਰ ਕਰੇਗੀ। ਅਤੇ ਸਾਰੇ ਕਿਸਾਨ ਬਹੁਤ ਸੰਘਰਸ਼ ਕਰ ਰਹੇ ਜਿਹਦੇ ਬਹੁਤ ਤਕਲੀਫਾਂ ਝੱਲ ਰਹੇ ਹੈ, ਬੱਚਿਆਂ ਤੋਂ ਲੈ ਕੇ ਪਰਿਵਾਰ ਸਾਰੇ ਸੰਬੰਧਿਤ ਰਿਸ਼ਤੇਦਾਰ।
ਜਿਸ ਤਰ੍ਹਾਂ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਨੂੰ ਲੈ ਕੇ ਕਿਸ ਤਰ੍ਹਾਂ ਅਸਰ ਪਵੇਗਾ?
ਉਹ ਹੈ ਜੀ ਸਾਰਿਆਂ ਦੇ ਅਸਰ ਹੈ ਜੀ, ਮਜ਼ਦੂਰ ਤੋਂ ਲੈ ਕੇ ਵੱਡੇ ਤੱਕ ਸਾਰਿਆਂ ਦਾ ਅਸਰ ਹੈ। ਕੋਈ ਕਹੇ ਨਾ ਕਹੇ, ਅਸੀਂ ਸੰਘਰਸ਼ ਇਹਨਾਂ ਵਾਸਤੇ ਵਿਰੋਧ ਕਰਦੇ ਰਹਾਂਗੇ, ਕਰਦੇ ਕਰਦੇ ਹਾਂ, ਕਰਦੇ ਰਹਾਂਗੇ।